A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਗਰਮੀ ਦਾ ਮਹੀਨਾ ਚੱਲ ਰਿਹਾ, ਜੂਨ ਦਾ ਮਹੀਨਾ। ਗਰਮੀ ਦੇ ਵਿੱਚ ਪਿਆਸ ਬੜੀ ਲੱਗਦੀ ਹੈ ਤੇ ਆਪਾਂ ਨੂੰ ਪਾਣੀ ਦੀ ਬੜੀ ਜ਼ਰੂਰਤ ਪੈਂਦੀ ਹੈ। ਸੈਕਟਰ ਇਕਤਾਲੀ ਚੰਡੀਗੜ੍ਹ ਦੇ ਵਿੱਚ ਫਾਊਂਡੇਸ਼ਨ ਹੈ ਜੋ ਉਹਨਾਂ ਦੇ ਵੱਲੋਂ ਠੰਡੀ ਲੱਸੀ ਦੀ ਅਤੇ ਫਲ ਫਰੂਟਾਂ ਦੀ ਛਬੀਲ ਲਗਾਈ ਗਈ ਹੈ ਤੇ ਇਹ ਜੋ ਸੰਸਥਾ ਹੈ, ਆਪਾਂ ਇਹਨਾਂ ਦੇ ਮੈਂਬਰਾਂ ਨਾਲ ਗੱਲਬਾਤ ਵੀ ਕਰਾਂਗੇ ਅਤੇ ਤੁਹਾਨੂੰ ਪੂਰੀ ਜਾਣਕਾਰੀ ਦਿਖਾਵਾਂਗੇ। ਸੈਕਟਰ ਇਕਤਾਲੀ ਦੇ ਜੋ ਐਮਸੀ ਨੇ ਹਰਦੀਪ ਸਿੰਘ ਜੀ, ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਆਓ ਤੁਹਾਨੂੰ ਇਸ ਛਬੀਲ ਦੀ ਪੂਰੀ ਜਾਣਕਾਰੀ ਦਿਖਾਉਂਦੇ ਹਾਂ।
ਜੈਕਾਰਾ ਭੋਲੇ ਭੰਡਾਰੀ ਦਾ, ਹਰ ਹਰ ਮਹਾਦੇਵ। ਖੁਸ਼ ਹੋ ਕੇ ਜਦ ਨੀਲਕੰਠ ਮਹਾਦੇਵ ਨੇ ਸ਼ੰਖ ਵਜਾਇਆ, ਖੁਸ਼ ਹੋ ਕੇ ਜਦ ਨੀਲਕੰਠ ਮਹਾਦੇਵ ਨੇ ਸ਼ੰਖ ਵਜਾਇਆ, ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਜੈ ਸ਼ਿਵ ਸ਼ੰਕਰ ਮਹਾਦੇਵ ਜੀ ਹਰ ਕੋਈ ਦਿਲ ਚੋਂ ਬੋਲੇ, ਜੋ ਸ਼ਰਧਾਲੂ ਸ਼ਰਧਾ ਰੱਖਦਾ ਉਹ ਨਾ ਕਦੇ ਵੀ ਡੋਲੇ। ਜ਼ਿੰਦਗੀ ਦੇ ਦੁੱਖ ਹਰ ਜਾਂਦੇ ਨੇ ਜੀਨੇ ਓਮ ਤੇ ਆਇਆ, ਜ਼ਿੰਦਗੀ ਦੇ ਦੁੱਖ ਹਰ ਜਾਂਦੇ ਨੇ ਜੀਨੇ ਓਮ ਤੇ ਆਇਆ।
ਸਰਦਾਰ ਹਰਦੀਪ ਸਿੰਘ ਬਟਰੇਲਾ ਜੀ, ਤੁਸੀਂ ਐਮਸੀ ਵੀ ਹੋ ਜੋ ਸੈਕਟਰ ਇਕਤਾਲੀ ਚੰਡੀਗੜ੍ਹ ਦੇ। ਸੋ ਅੱਜ ਤੁਸੀਂ ਇੱਥੇ ਸ਼ਿਰਕਤ ਕੀਤੀ ਹੈ, ਜੋਤ ਪ੍ਰਚੰਡ ਕੀਤੀ ਹੈ, ਜੋ ਛਬੀਲ ਸ਼ੁਰੂ ਹੋਣ ਜਾ ਰਹੀ ਹੈ ਇਸ ਸੰਸਥਾ ਦੇ ਵੱਲੋਂ, ਕੀ ਕਹੋਗੇ?
ਇਹ ਸੰਸਥਾ ਜਿਹੜੀ ਟ੍ਰਿਨਿਟੀ ਸੰਸਥਾ ਹੈ, ਜਿਹੜੇ ਇਹਨਾਂ ਦੇ ਈਸ਼ ਸ਼ਰਮਾ ਜੀ ਨੇ ਔਰ ਰਕੇ- ਰਿਤੇਸ਼ ਭਾਟੀਆ ਜੀ ਨੇ, ਇਹ ਬੜੇ ਦੇਰ ਤੋਂ ਜਿਹੜਾ ਹੈਗਾ ਇਸ ਐਨ ਜੀ ਓ ਅਲੱਗ-ਅਲੱਗ ਜਗ੍ਹਾ ਤੇ ਸੇਵਾ ਕਰ ਰਹੇ ਆ। ਇਹਨਾਂ ਨੇ ਮੇਰਾ ਵਾਰਡ ਚੁਣਿਆ, ਇਸ ਵਾਸਤੇ ਮੈਂ ਇਹਨਾਂ ਦਾ ਧੰਨਵਾਦੀ ਹਾਂ। ਤੇ ਇਹ ਪਹਿਲਾਂ ਵੀ ਜਿਹੜੇ ਹੈਗੇ ਅੱਗੇ ਵੀ ਇਹੋ ਜਿਹੇ ਕਾਰਜ ਕਰਦੇ ਆ ਔਰ ਮੈਂ ਤਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਾਂਗਾ ਕਿ ਇਸ ਐਨ ਜੀ ਓ ਨੂੰ ਹੋਰ ਬਲ ਬਖਸ਼ਿਓ, ਜਿਹੜਾ ਕਿ ਇਹ ਜਿਵੇਂ ਕਿ ਸਾਡੀ ਕੱਲ੍ਹ ਡਿਸਕਸ਼ਨ ਹੋਈ ਸੀ ਕਿ ਮੈਡੀਕਲ ਫੀਲਡ ਦੇ ਅੰਦਰ ਕੰਮ ਕਰੋ, ਕਿ ਮੈਡੀਕਲ ਦੀ ਵਾਸਤੇ ਐਨ ਜੀ ਓ ਦੀ ਬਹੁਤ ਲੋੜ ਹੈ।
ਜੀ।
ਕਿਉਂਕਿ ਅਸੀਂ ਜਾ ਕੇ ਦੇਖਦੇ ਹਾਂ, ਪੀ ਜੀ ਆਈ ਸੋਲਾਂ ਜਾ ਕੇ ਦੇਖਦੇ ਹਾਂ ਅਸੀਂ, ਕਈ ਪੇਸ਼ੈਂਟ ਅਜਿਹੇ ਜਿਨ੍ਹਾਂ ਤੋਂ ਦਵਾਈਆਂ ਨਹੀਂ ਲਈਆਂ ਜਾਂਦੀਆਂ, ਕਈਆਂ ਤੋਂ ਟੈਸਟ ਨਹੀਂ ਕਰਾਏ ਜਾਂਦੇ।
ਜੀ
ਮੈਂ ਚਾਹੁੰਦਾ ਵੀ ਇਹ ਸੰਸਥਾ ਹੈ ਜਿਹੜੀ ਉਸ ਪਾਸੇ ਨੂੰ ਵਧੇ, ਔਰ ਇਹ ਪਹਿਲਾਂ ਵੀ ਇਹਨਾਂ ਨੇ ਕੈਂਪ ਲਾਏ ਆ, ਇਹ ਅੱਗੇ ਵੀ ਇਹਨਾਂ ਦਾ ਅੱਜ ਕੱਲ੍ਹ ਵੀ ਮੇਰੇ ਨਾਲ ਗੱਲ ਹੋਈ ਹੈ, ਅੱਗੇ ਵੀ ਇਹ ਮੈਡੀਕਲ ਕੈਂਪ ਵਾਲੇ ਪਾਸੇ ਨੂੰ ਵਧਣਗੇ।
ਜੀ
ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਇਹ ਐਨ ਜੀ ਓ ਹੈ ਜਿਹੜੀ ਲੋਕਾਂ ਦੀ ਇੱਦਾਂ ਹੀ ਸੇਵਾ ਕਰਦੇ ਰਹੇ, ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਲੋਕ ਇਹਨਾਂ ਦੇ ਨਾਲ ਖੜ੍ਹਨ, ਕਿਉਂਕਿ ਅੱਜ ਦੀ ਡੇਟ ਦੇ ਅੰਦਰ ਵਿਸ਼ਵਾਸ ਵਾਲਾ ਬੰਦਾ ਚਾਹੀਦਾ।
ਜੀ
ਲੋਕ ਦਾਨੀ ਸੱਜਣ ਬਹੁਤ ਨੇ, ਪਰ ਇੱਕ ਭਰੋਸਾ ਹੋਣਾ ਚਾਹੀਦਾ ਹੈ ਕਿ ਇਹ ਸਾਡਾ ਦਾਨ ਵਧੀਆ ਜਗ੍ਹਾ ਲੱਗ ਰਿਹਾ ਹੈ।
ਜੀ ਜੀ
ਦਸਵੰਧ ਕੱਢਣ ਨੂੰ ਦੁਨੀਆ ਫਿਰਦੀ ਹੈ, ਪਰ ਇੱਕ ਭਰੋਸੇ ਵਾਲੇ, ਮੈਂ ਕਹਾਂਗਾ ਕਿ ਦੋਨੋਂ ਭਰਾ ਨੇ ਜਿਹੜੇ ਬੜੇ ਭਰੋਸੇ ਵਾਲੇ ਨੇ, ਤੁਸੀਂ ਇਹਨਾਂ ਦੇ ਨਾਲ ਖੜੋ ਅਤੇ ਵਧੀਆ ਇਹ ਲੋਕਾਂ ਵਾਸਤੇ ਸੇਵਾ ਕਰਨਗੇ।
ਜੀ। ਸੋ ਅੱਜ ਕੱਲ੍ਹ ਦੀ ਜੋ ਪੀੜ੍ਹੀ ਹੈ ਉਹ ਨਸ਼ਿਆਂ ਵੱਲ ਵੀ ਜਾ ਰਹੀ ਹੈ ਅਤੇ ਗਲਤ ਰਾਹਾਂ 'ਤੇ ਵੀ ਚੱਲ ਰਹੀ ਹੈ, ਕੀ ਮੈਸੇਜ ਹੈ ਉਹਨਾਂ ਨੂੰ?
ਹੂੰ ਆ ਨਹੀਂ, ਬਿਲਕੁਲ, ਮੈਂ ਕਹਿੰਦਾ ਹੁੰਦਾ ਕਿ ਆਪਣੇ ਬੱਚੇ ਨੂੰ ਕਿਸੇ ਨਾ ਕਿਸੇ ਸਪੋਰਟਸ ਦੇ ਵਿੱਚ ਲੈ ਕੇ ਜਾਓ।
ਜੀ
ਜਿਹੜਾ ਬੱਚਾ ਇੱਕ ਵਾਰ ਸਪੋਰਟਸ ਦੇ ਵਿੱਚ ਪੈ ਗਿਆ, ਇੱਕ ਤਾਂ ਉਹ ਵੇਲੇ ਸਿਰ ਉੱਠੂਗਾ, ਉਹ ਗਰਾਊਂਡ ਦੇ ਵਿੱਚ ਜਾਏਗਾ ਔਰ ਥੱਕ ਕੇ ਆਰਾਮ ਨਾਲ ਸੋ ਜਾਏਗਾ, ਨਾ ਕਿ ਉਹ ਫੋਨ ਨਾਲ ਜੁੜਿਆ ਰਹੇਗਾ।
ਜੀ ਜੀ
ਕਿਸੇ ਵੀ ਗੇਮ ਦੇ ਵਿੱਚ ਆਪਣੇ ਬੱਚੇ ਨੂੰ ਪਾਓ ਜਿਹਦਾ ਹੈਗਾ ਉਹਦਾ ਯੂਟੀਲਾਈਜ਼ ਹੋਵੇ, ਸਮਾਂ ਯੂਟੀਲਾਈਜ਼ ਹੋਵੇ, ਵਿਹਲਾ ਸਮਾਂ ਨਾ ਰਹੇ ਕਿ ਉਹ ਫੋਨਾਂ ਔਰ ਰੀਲਾਂ ਜੋਗਾ ਨਾ ਰਹੇ, ਕਿਉਂਕਿ ਉੱਥੋਂ ਅਸੀਂ ਜਿਹੋ ਜਿਹਾ ਕੰਟੈਂਟ ਉੱਥੋਂ ਚਾਹੁੰਦੇ ਹਾਂ, ਦੇਖਦੇ ਹਾਂ, ਉਹੋ ਜਿਹਾ ਕੰਟੈਂਟ ਸਾਨੂੰ ਉੱਥੋਂ ਮਿਲਦਾ ਏ।
ਜੀ ਬਿਲਕੁਲ ਜੀ। ਜੀ
ਇਸ ਕਰਕੇ ਮੈਂ ਤਾਂ ਨਵੀਂ ਪੀੜ੍ਹੀ ਨੂੰ ਕਹਾਂਗਾ, ਮੇਰੇ ਵਾਰਡ ਦੇ ਅੰਦਰ ਜਿਹੜਾ ਹੈ ਨਸ਼ੇ ਦਾ ਅਸੀਂ ਸਪੈਸ਼ਲ ਕਰਦੇ ਹਾਂ, ਡਰਾਈਵ ਚਲਾਉਂਦੇ ਹਾਂ, ਨਸ਼ਾ ਮੁਕਤ ਵਾਰਡ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਅਸੀਂ ਕਾਮਯਾਬ ਵੀ ਹਾਂ।
ਜੀ
ਮੈਂ ਚਾਹਾਂਗਾ ਕਿ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਆ ਉਹ ਵੀ ਇੱਥੇ ਜਿਹੜੇ ਹੈ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਬੈਠੇ ਨੇ। ਪੰਜਾਬ ਦੇ ਵਿੱਚ ਸਰਦਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਛੇੜੀ ਹੋਈ ਹੈ।
ਜੀ
ਪਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਬੁਲੰਦੀਆਂ 'ਤੇ ਲੈ ਕੇ ਜਾਵੇ ਜੀ।
ਜੀ। ਜੈ।
Thank you, thank.
Shankar ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼੍ਰੀ ਗਣੇਸ਼ ਮਾਂ ਪਾਰਬਤੀ ਨਾਲ ਵਿੱਚ ਕਲਾਸ਼ ਦੇ ਰਹਿੰਦੇ, ਭਗਤਾਂ ਦੀ ਭੋਲੇ ਭੰਡਾਰੀ ਸਾਰ ਸਦਾਈ ਲੈਂਦੇ। ਸੁੱਖ ਵੇਲੇ ਵੀ ਯਾਦ ਜੋ ਕਰਦਾ, ਦੁੱਖ ਨਾ ਨੇੜੇ ਆਇਆ। ਸੁੱਖ ਵੇਲੇ ਵੀ ਯਾਦ ਜੋ ਕਰਦਾ, ਦੁੱਖ ਨਾ ਨੇੜੇ ਆਇਆ। ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ।
ਗਗਨ ਮਾਨ ਨੇ ਮਹਾਦੇਵ ਸੰਗ ਦਿਲੋਂ ਪ੍ਰੀਤ ਲਗਾਈ, ਸ਼ਰਧਾ ਦੇ ਨਾਲ ਅਮਰਜੀਤ ਧੀਮਾਨ ਨੇ ਮਹਿਮਾ ਗਾਈ। ਹੋਣ ਮੁਰਾਦਾਂ ਪੂਰੀਆਂ ਉਹਦੀਆਂ ਜੀ ਨੇ ਦਿਲ 'ਚ ਵਸਾਇਆ, ਹੋਣ ਮੁਰਾਦਾਂ ਪੂਰੀਆਂ ਉਹਦੀਆਂ ਜੀ ਨੇ ਦਿਲ 'ਚ ਵਸਾਇਆ। ਸ਼ੰਕਰ ਦਾ ਡਮਰੂ ਵੱਜਿਆ, ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ। ਸ਼ੰਕਰ ਦਾ ਡਮਰੂ ਵੱਜਿਆ, ਭਗਤਾਂ ਨੇ ਭੰਗੜਾ ਪਾਇਆ।
हाँ, क्या नाम है?
हृदित भाटिया।
आज कहाँ पे आए हैं आप?
हम इस छबील सेवा में आए हैं सेक्टर इकतालीस के उसमें चंडीगढ़ में, और ये ट्रिनिटी सेवा फाउंडेशन के द्वारा तीसरा कार्यक्रम है जो हमने सेवा का रखा है।
हाँ हाँ जी, पहले क्या कार्यक्रम किए थे?
पहले तो हमने कपड़े वगैरह बांटे थे और फिर हमने लंगर किया था, है ना, और वो प्रसाद था।
जी
और अब छबील सेवा, क्योंकि गर्मी इतनी है इसलिए हमने छबील सेवा की है ये।
हाँ जी, तो कितने लोग यहाँ आ चुके?
हम्म। यहाँ तो जब से हमने शुरू किया है बहुत ही ज़्यादा भीड़ में लोग आ रहे हैं और हमने बहुत ज़्यादा सेवा की है।
बहुत ज़्यादा। जी हाँ, शबील में क्या क्या दिया गया?
छबील में हमने केले, लस्सी और अ, अ, दूध के साथ वो रूह अफ़ज़ा जो होता है, हाँ, हम्म, छबील जो।
रूह अफ़ज़ा शबील। जी, धन्यवाद।
धन्यवाद। जय श्री राम।
ਨਮਸਕਾਰ ਜੀ।
ਨਮਸਕਾਰ ਜੀ।
ਜੀ, ਅੱਜ ਜੋ ਛਬੀਲ ਲਗਾਈ ਗਈ ਹੈ ਇਕਤਾਲੀ ਸੈਕਟਰ ਦੇ ਵਿੱਚ, ਸੋ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ, ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਤੁਸੀਂ?
ਜੀ, ਮੇਰਾ ਨਾਮ ਕੋਮਲ ਮਾਗੋ ਹੈ ਤੇ ਮੈਂ ਅੰਮ੍ਰਿਤਸਰ ਤੋਂ ਆਈ ਹਾਂ ਸਪੈਸ਼ਲ ਇਸ ਛਬੀਲ ਅਟੈਂਡ ਕਰਨ ਲਈ।
ਜੀ, ਅੱਛਾ ਜੀ।
ਰਿਤੇਸ਼ ਭਾਟੀਆ ਜੀ, ਜਿਹੜੇ ਕਿ ਇੱਥੋਂ ਦੇ ਸ- ਸੰਚਾਲਕ ਨੇ, ਉਹ ਮੇਰੇ ਜੀਜਾ ਹੀ ਨੇ ਤੇ ਉਹਨਾਂ ਦੇ ਸਪੈਸ਼ਲ ਇਨਵੀਟੇਸ਼ਨ ਤੇ ਮੈਂ ਆਈ ਹਾਂ।
ਜੀ ਜੀ
ਉਹਨਾਂ ਨੇ ਕਿਹਾ ਸੀ ਇੱਕ ਵਾਰੀ ਆ ਕੇ ਦੇਖੋ ਤੇ ਸਹੀ ਸਾਡਾ ਕੰਮ, ਪਰ ਮੈਂ ਦੇਖਿਆ ਆ ਕੇ ਬਹੁਤ ਵਧੀਆ ਕੰਮ ਕਰਦੇ ਨੇ, ਮਾਨਵਤਾ ਦੀ ਸੇਵਾ ਕਰ ਰਹੇ ਨੇ ਔਰ ਬਹੁਤ ਮਨ ਖੁਸ਼ ਹੋਇਆ ਇੱਥੇ ਆ ਕੇ ਇਹਨਾਂ ਨੂੰ ਵੇਖ ਕੇ।
ਜੀ ਜੀ
ਪਰਮਾਤਮਾ ਕਰੇ ਕਿ ਇਹ ਵਧੀਆ ਤੋਂ ਦਿਨ ਰਾਤ ਵਧੀਆ ਵਧੀਆ ਕੰਮ ਕਰਨ ਹੋਰ, ਤੇ ਹੀ ਪਰਮਾਤਮਾ ਅੱਗੇ ਇਹੀ ਦੁਆ ਹੈ ਕਿ ਇਹ ਇਸੇ ਤਰ੍ਹਾਂ ਦਾ ਪਰਮਾਤਮਾ ਇਹਨਾਂ ਨੂੰ ਅੱਛੀ ਸਿਹਤ ਬਖਸ਼ੇ, ਇਹਨਾਂ ਦੇ ਕਾਰੋਬਾਰ ਬਹੁਤ ਵਧੀਆ ਚੱਲਣ ਤੇ ਇਸੇ ਤਰ੍ਹਾਂ ਮਾਨਵਤਾ ਦੀ ਸੇਵਾ ਕਰਦੇ ਰਹਿਣ, ਇਹਨਾਂ ਨਾਲ ਹੋਰ ਬਹੁਤ ਸਾਰੇ ਲੋਕ ਜੁੜਨ ਤੇ ਆਪਣੀ ਜਿਹੜੀ ਖੁਸ਼ਕਿਸਮਤੀ ਸਮਝਣ ਇਹਨਾਂ ਨਾਲ ਜਾ ਕੇ।
ਜੀ ਜੀ, ਨਮਸਕਾਰ।
Thank you.
ਹਾਂਜੀ ਜੀ, ਤੁਸੀਂ ਕਿੱਥੋਂ ਆਏ?
ਨਮਸਕਾਰ ਜੀ। ਮੈਂ ਬਟਾਲਾ ਤੋਂ ਆਈ ਹਾਂ।
ਬਟਾਲੇ ਤੋਂ। ਤੁਹਾਨੂੰ ਭਾਟੀਆ ਸਾਹਿਬ ਨੇ ਸਪੈਸ਼ਲ ਇਨਵੀਟੇਸ਼ਨ ਦਿੱਤਾ ਜੀ।
ਹਾਂਜੀ, ਬਿਲਕੁਲ ਜੀ, ਇੰਟਰਵਿਊ ਇਨਵੀਟੇਸ਼ਨ ਦਿੱਤਾ ਸੀ ਉਹਦੇ ਕਰਕੇ ਤੇ ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਨੇ।
ਜੀ ਹਾਂਜੀ
ਇਸ ਤੋਂ ਪਹਿਲੇ ਵੀ ਇਹਨਾਂ ਨੇ ਜਿਹੜਾ ਵਾ ਇਸੇ ਤਰ੍ਹਾਂ ਹੀ ਜਿਹੜਾ ਵਾ ਸਰਦੀ ਦੇ ਦਿਨਾਂ ਦੇ ਵਿੱਚ ਲਗਾਇਆ ਸੀ, ਬੱਚਿਆਂ ਨੂੰ ਜਿਹੜਾ ਵਾ ਡਿਸਟਰੀਬਿਊਟ ਕੀਤੇ ਸੀ ਸਵੈਟਰ ਵਗੈਰਾ ਜਾਂ ਬਾਕੀ ਚੀਜ਼ਾਂ ਜਿਹੜੀਆਂ ਦਿੱਤੀਆਂ ਸੀ।
ਹਾਂਜੀ ਹਾਂਜੀ
ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਨੇ।
ਜੀ। ਸੋ ਕਿਵੇਂ ਲੱਗਦਾ ਵੀ ਆਪਣੇ ਇਹ ਇਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਆ?
ਹਾਂ ਬਿਲਕੁਲ, ਸਮਾਜ ਦੇ ਵਿੱਚ ਇਹ ਚੀਜ਼ ਹੋਣੀ ਹੀ ਚਾਹੀਦੀ ਹੈ।
ਹੋਣੇ ਹੀ ਚਾਹੀਦੇ ਆ
ਹਾਂਜੀ ਬਿਲਕੁਲ ਜੀ, ਬਿਲਕੁਲ, ਤਾਂ ਹੀ ਜਿਹੜਾ ਵਾ ਅੱਛਾ ਜਿਹੜਾ ਵਾ ਇੱਕ ਮੈਸੇਜ ਆਏਗਾ ਸੁਸਾਇਟੀ ਦੇ ਵਿੱਚ।
ਜੀ, ਕਿਉਂਕਿ ਜਿਹੜੇ ਬੱਚੇ ਆ ਅੱਜ ਕੱਲ੍ਹ ਗਲਤ ਵੀ ਚੱਲ ਰਹੇ ਆ, ਨਸ਼ਿਆਂ ਵਿੱਚ ਵੀ ਚੱਲ ਰਹੇ ਆ।
ਹਾਂਜੀ ਬਿਲਕੁਲ, ਉਸ ਚੀਜ਼ ਨੂੰ ਵੀ ਫਰਕ ਪੈਂਦਾ ਬਹੁਤ ਜ਼ਿਆਦਾ ਵੀ ਬੱਚੇ ਜਿਹੜਾ ਵਾ ਠੀਕ ਢੰਗ ਦੇ ਨਾਲ ਆਪਣੇ ਆਪ ਨੂੰ ਜਿਹੜਾ ਸੁਸਾਇਟੀ ਦੇ ਨਾਲ ਜਿਹੜਾ ਵਾ ਗਿਣਨਗੇ, ਅੱਛਾ ਰਹੇਗਾ।
ਕੀ
ਹਾਂਜੀ, thank you.
ਨਾਮ ਹੈ ਤੁਹਾਡਾ?
ਈਵਾ ਸ਼ਰਮਾ।
ਜੀ ਈਵਾ ਸ਼ਰਮਾ ਜੀ, ਤੁਸੀਂ ਕਿੱਥੋਂ ਆਏ ਆ ਪਹਿਲਾਂ ਇਹ ਦੱਸੋ।
ਅਸੀਂ ਚੰਡੀਗੜ੍ਹ ਬੇਸਡ ਹੀ ਹੈਗੇ ਆ।
ਚੰਡੀਗੜ੍ਹ ਦੇ ਆਏ ਆ ਜੀ।
ਹਾਂਜੀ।
ਇਹ ਕਿਹੜੀ ਸੰਸਥਾ ਜਿਹਦੇ ਨਾਲ ਤੁਸੀਂ ਜੁੜੇ ਹੋਏ ਹੋ?
ਇਹ ਟਰਾਈਨਿਟੀ ਸੇਵਾ ਫਾਊਂਡੇਸ਼ਨ ਹੈ ਜੀ, ਜਿਹਦੇ ਨਾਲ ਅਸੀਂ ਜੁੜੇ ਹਾਂ ਤੇ ਅਸੀਂ ਸਮਾਜ ਸੇਵਾ ਦਾ ਕੰਮ ਕਰਦੇ ਹਾਂ।
ਜੀ।
ਜਿਵੇਂ ਅੱਜ ਅਸੀਂ ਲੰਗਰ ਲਾਇਆ ਸੀਗਾ, ਉਹਦਾ ਛਬੀਲ ਲੰਗਰ ਲਾਇਆ, ਉੱਦਾਂ ਹੀ ਮਤਲਬ ਅਸੀਂ ਕਰਦੇ ਆਸ਼ਾ ਕਰਦੇ ਹਾਂ ਵੀ ਅੱਗੇ ਵੀ ਇੱਦਾਂ ਹੀ ਸੰਸਥਾ ਹੋਰ ਵਧੀਆ ਕੰਮ ਕਰੂਗੀ, ਸਮਾਜ ਸੇਵਾ ਵਾਲੇ ਕੰਮ ਕਰੂਗੀ।
ਸ਼ਬੀਲ ਜੀ, ਓਕੇ।
ਹਾਂਜੀ।
ਤੁਹਾਡੀ ਸੰਸਥਾ ਦੇ ਵਿੱਚ ਵੱਡੇ ਵੀ ਨੇ, ਬਜ਼ੁਰਗ ਵੀ ਨੇ, ਤੁਸੀਂ ਲੱਗਦਾ ਸਭ ਤੋਂ ਛੋਟੇ ਲੱਗਦੇ ਆ।
ਹਾਂਜੀ। ਹਾਂਜੀ ਹਾਂਜੀ ਮੈਂ ਮੈਂ ਜੀ ਇੱਕੀ ਸਾਲਾਂ ਦੀ ਹਾਂ।
ਕਿੰਨੀ ਏਜ ਹੋ ਗਈ ਤੁਹਾਡੀ? ਇੱਕੀ ਸਾਲ ਦੀ ਹੋ ਗਈ।
ਹਾਂਜੀ।
ਇੱਕੀ ਸਾਲ ਦੀ ਉਮਰ ਕੁਛ ਵੀ ਨਹੀਂ ਹੁੰਦੀ ਹੈਗੀ, ਖੇਡਣ ਕੁੱਦਣ ਦੀ ਉਮਰ ਹੁੰਦੀ ਹੈ। ਅਤੇ ਤੁਸੀਂ ਇਹ ਲਾਈਨ ਦੇ ਵਿੱਚ ਕਿਸ ਤਰ੍ਹਾਂ ਆ ਗਏ ਵੀ ਸਮਾਜਿਕ ਕੰਮ ਕਰੀਏ ਭਲਾਈ ਦੇ?
ਜੀ, ਮੇਰੇ ਮੰਮਾ ਇਸ ਸੰਸਥਾ ਨਾਲ ਜੁੜੇ ਸੀਗੇ, ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਮੋਟੀਵੇਟ ਕੀਤਾ ਕਿ ਹਾਂ, ਤੂੰ ਵੀ ਕਰਿਆ ਕਰ, ਜਾ ਕੇ ਹੈਲਪ ਕਰਨੀ ਅੱਜ ਦੇ ਟਾਈਮ 'ਚ ਬਹੁਤ ਜ਼ਰੂਰੀ ਹੈ, ਜਿਵੇਂ ਦਾ ਕਲਯੁੱਗ ਚੱਲ ਰਿਹਾ ਹੈ, ਜ਼ਰੂਰੀ ਹੈ ਵੀ ਅਸੀਂ ਸਮਾਜ ਸੇਵਾ ਦੇ ਕੰਮ ਕਰੀਏ, ਜਿੱਥੇ ਲੋੜ ਹੈਗੀ ਆ ਲੋਕਾਂ ਦੀ, ਜਿੱਥੇ ਵੀ ਹੋ ਸਕਦਾ ਆਪਣੇ ਵੱਲੋਂ ਹੈਲਪ ਕਰੀਏ।
ਜੀ ਜੀ।
ਹਾਂਜੀ।
ਤੁਹਾਡਾ
ਮੇਰਾ ਨਾਮ ਨੀਰੂ ਹੈ।
ਜੀ, ਕੀ ਕਹੋਗੇ ਤੁਸੀਂ ਇਸ ਸੰਸਥਾ ਦੇ ਬਾਰੇ? ਵਧੀਆ ਕੰਮ ਕੀਤੇ ਜਾ ਰਹੇ ਇਹਨਾਂ ਵੱਲੋਂ,
ਹਾਂਜੀ ਹਾਂਜੀ, ਇਹਨਾਂ ਇਹ ਸੰਸਥਾ ਬਹੁਤ ਅੱਛਾ ਕੰਮ ਕਰ ਰਹੀ ਹੈ। ਅੱਜ ਛਬੀਲ ਲਗਾਈ ਹੈ। ਕਾਫੀ ਮਤਲਬ ਪ੍ਰੋਗਰੈਸ ਕਰ ਰਹੀ ਹੈ।
ਪਹਿਲਾਂ ਵੀ ਕੀਤੇ ਇਹਨਾਂ ਨੇ।
ਹਾਂਜੀ, ਪਹਿਲਾਂ ਵੀ ਕਾਫੀ ਅੱਛੇ ਅੱਛੇ ਕੰਮ ਕੀਤੇ ਹੈ, ਜਿਵੇਂ ਲੰਗਰ ਲਗਾਏ ਹੈ ਅਤੇ ਹੋਰ ਵੀ ਕਾਫੀ ਗਰੀਬਾਂ ਦੀ ਹੈਲਪ ਕੀਤੀ ਹੈ ਇਹਨਾਂ ਨੇ।
ਹਾਂਜੀ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਜੈ ਸ਼੍ਰੀ ਰਾਮ।
जय श्री राम।
ਕੀ ਨਾਮ ਹੈ ਤੁਹਾਡਾ?
अ, सुमन शर्मा।
ਜੀ
एक्चुअली इस संस्था के साथ काफ़ी समय से जुड़े हैं, लेकिन अभी जैसे प्रेजेंट हम एक दो साल से काफ़ी अदर उसमें एक्टिव रहे हैं, जैसे गरीबों को कोई कपड़े देना, ये लंगर सेवा, जैसे आज गर्मियाँ हैं, इतनी गर्मी में जो गर्मी में लोग जा रहे हैं, तो उसके लिए आज हमने छबील लंगर लगाया है। तो उम्मीद करते हैं आगे भी हम लोग ऐसे काम करते रहें। जय श्री राम।
ਹਾਂਜੀ ਪੰਡਿਤ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋ ਬੜੀ ਸੇਵਾ ਕੀਤੀ ਹੈ ਤੁਸੀਂ ਇੱਥੇ ਅੱਜ ਛਬੀਲ ਦੇ ਵਿੱਚ।
ਨਹੀਂ ਨਹੀਂ, ਅਸੀਂ ਕੋਈ ਸੇਵਾ ਕਰਨ ਵਾਲੇ ਨਹੀਂ ਹੈ ਜੀ।
ਤੇ ਹਾਂਜੀ
ਰਿਤੇਸ਼ ਭਾਟੀਆ ਜੀ ਜਿਹੜੇ ਨੇ, ਇਹ ਉਹਨਾਂ ਦਾ ਸਹਿਯੋਗ ਕਰਨ ਵਾਸਤੇ ਸਾਨੂੰ ਪਰਮਾਤਮਾ ਨੇ ਬਖਸ਼ਿਆ ਕਿ ਵੀ ਚਲੋ ਤੁਸੀਂ ਵੀ ਜਾ ਕੇ ਆਪਣਾ ਹਿੱਸਾ ਪਾਓ।
ਜੀ
ਅਦਰਵਾਈਜ਼ ਤਾਂ ਸਾ ਅਸੀਂ ਤਾਂ ਸੋਸ਼ਲ ਲਾਈਫ ਸਾਡੀ ਜ਼ੀਰੋ ਹੀ ਹੈ, ਅਸੀਂ ਤਾਂ ਡੇ ਟੂ ਡੇ ਲਾਈਫ ਕੰਮ ਕਰਨ ਵਾਲੇ ਬੰਦੇ।
ਜੀ
ਇਹ ਤਾਂ ਰਿਤੇਸ਼ ਜੀ ਜਿਹੜੇ ਨੇ, ਇਹਨਾਂ ਨੇ ਆਪਣੀ ਇੱਕ ਸੰਸਥਾ ਬਣਾਈ ਹੈ, ਉਹਦੇ ਵਿੱਚ ਇਹ ਹੈਗਾ ਵੀ ਉਹ ਕੋਈ ਨਾ ਕੁਛ ਛੋਟਾ ਮੋਟਾ ਜਿਹੜਾ ਹੈ ਉਪਰਾਲਾ ਕਰਦੇ ਰਹਿੰਦੇ ਹੈ।
ਜੀ
ਤਾਂ ਉਹਨਾਂ ਨੇ ਵੀ ਸਾਨੂੰ ਮੌਕਾ ਦਿੱਤਾ ਕਿ ਤੁਸੀਂ ਵੀ ਲੋਕਾਂ ਦੀ ਥੋੜ੍ਹੀ ਬਹੁਤ ਸੇਵਾ ਕਰੋ। ਤਾਂ ਅੱਜ ਛਬੀਲ ਦਾ ਇਹਨਾਂ ਨੇ ਲੰਗਰ ਲਾਇਆ ਅਤੇ ਗਰਮੀ ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਗਰਮੀ ਕਾਫੀ ਜ਼ਿਆਦਾ ਸੀਗੀ, ਅਤੇ ਉਸ ਹਿਸਾਬ ਨਾਲ ਇਹ ਅੱਜ ਮੇਰੇ ਖਿਆਲ ਹੈ ਕਿ ਪਰਮਾਤਮਾ ਦੀ ਦਇਆ ਨਾਲ ਬਹੁਤ ਸੋਹਣਾ ਇਹ ਪ੍ਰੋਗਰਾਮ ਜਿਹੜਾ ਉਹਨਾਂ ਦਾ ਹੋਇਆ।
ਜੀ ਜੀ
ਜੈ ਸ਼੍ਰੀ ਰਾਮ।
ਜੈ ਈਸ਼ ਸ਼ਰਮਾ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਸੋ ਤੁਹਾਡੀ ਇਹ ਫਾਊਂਡੇਸ਼ਨ ਦੇ ਵੱਲੋਂ ਕਾਫੀ ਕੰਮ ਕੀਤੇ ਜਾਂਦੇ ਨੇ, ਵਧੀਆ ਉਪਰਾਲੇ ਕੀਤੇ ਜਾਂਦੇ ਨੇ, ਸਮਾਜਿਕ ਕੰਮ ਕੀਤੇ ਜਾਂਦੇ ਨੇ ਤੇ ਅੱਜ ਵੀ ਇਹ ਛਬੀਲ ਲਗਾਈ ਗਈ ਆ।
ਜੀ, ਪਹਿਲਾਂ ਤਾਂ ਮੈਂ ਆਪਣੀ ਸ- ਸੰਸਥਾ ਵੱਲੋਂ, ਟ੍ਰਿਨਿਟੀ ਸੇਵਾ ਫਾਊਂਡੇਸ਼ਨ ਵੱਲੋਂ ਇਹ DHIMAN CHANNEL ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਜਿਹੜੇ ਇੰਨੇ ਆਪਣਾ ਬਿਜ਼ੀ ਸ਼ਡਿਊਲ 'ਚ ਹੋਣ ਦੇ ਬਾਵਜੂਦ ਸਾਡੀ ਇੱਕ ਆਵਾਜ਼ 'ਤੇ ਅ, ਸਾਡੇ ਕੰਮ ਦੇ- ਦੇ ਉੱਤੇ ਅਸੀਂ ਕੀ ਕਰ ਰਹੇ ਨੇ ਉਹ ਦੇਖਦੇ ਨੇ ਆ ਕੇ ਅਤੇ ਉਹਦੀ ਵੀਡੀਓ ਬਣਾਉਂਦੇ ਨੇ ਅਤੇ ਉਹ ਦੂਰ ਦੂਰ ਤੱਕ ਪਹੁੰਚਾਉਂਦੇ ਨੇ। ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਅਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤੁਸੀਂ ਕੱਲ੍ਹ ਮੈਨੂੰ ਦੱਸਿਆ ਸੀਗਾ ਕਿ ਬਹੁਤ ਜ਼ਰੂਰੀ ਕੰਮ ਸੀ, ਲੇਕਿਨ ਤੁਸੀਂ ਉਸ ਕੰਮ ਨੂੰ ਥੋੜ੍ਹਾ ਲੇਟ ਕਰਦੇ ਹੋਏ ਇੱਥੇ ਪਹਿਲਾਂ ਆਉਣ ਦੀ ਪਹਿਲ ਤਾਂ ਕੀਤੀ, ਉਹਦੇ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਜੀ।
ਸ਼ੁਕਰੀਆ ਜੀ।
ਅਤੇ ਸਾਡੇ ਨਾਲ ਕੁਛ ਹੋਰ ਵੀ ਮੈਂਬਰਸ ਜੁੜ ਰਹੇ ਨੇ, ਜਿੱਦਾਂ ਕਿ ਤੁਸੀਂ ਪਹਿਲਾਂ ਵੀ ਦੇਖਿਆ ਸੀਗਾ, ਅਸੀਂ ਸਲਮ ਏਰੀਏ ਦੇ ਵਿੱਚ ਜਾ ਕੇ ਕੱਪੜੇ ਵੰਡੇ ਸੀਗੇ, ਉੱਥੇ ਰਾਸ਼ਨ ਵੰਡਿਆ ਸੀਗਾ, ਖਾਣ ਦਾ ਸਮਾਨ ਵੰਡਿਆ ਸੀਗਾ ਗਰੀਬ ਬੱਚਿਆਂ ਨੂੰ।
ਹਾਂਜੀ
ਉਸ ਤੋਂ ਬਾਅਦ ਅਸੀਂ ਹੋਸਪਿਟਲ ਦੇ ਬਾਹਰ ਜ਼ਰੂਰਤਮੰਦਾਂ ਨੂੰ, ਮਰੀਜ਼ਾਂ ਨੂੰ ਲੰਗਰ ਵੀ ਲਗਾਇਆ ਸੀਗਾ। ਅਤੇ ਇਹ ਨਿਰਜਲਾ ਇਕਾਦਸ਼ੀ ਦੇ ਉਪਲਕਸ਼ ਦੇ ਵਿੱਚ ਅਸੀਂ ਅੱਜ ਫਰੂਟ ਦੀ, ਫਲਾਂ ਦੀ ਔਰ ਲੱਸੀ ਦੀ ਔਰ ਛਬੀਲ ਦੀ ਸੇਵਾ ਕੀਤੀ ਸੀਗੀ, ਜਿਹਦੇ ਵਿੱਚ ਸਾਡੇ ਕਾਫੀ ਨਵੇਂ ਮੈਂਬਰ ਵੀ ਅੱਜ ਜੁੜੇ ਨੇ। ਜਿੱਦਾਂ ਇਹ ਕ੍ਰਿਸ਼ਨ ਜੀ ਨੇ, ਇਹਨਾਂ ਨੇ ਆਰਥਿਕ ਵੀ ਸਾਨੂੰ ਬਹੁਤ ਮਦਦ ਕੀਤੀ ਹੈ ਅਤੇ ਹੋਰ ਤਰੀਕੇ ਨਾਲ ਵੀ, ਜਿਸ ਹਿਸਾਬ ਨਾਲ ਇਹਨਾਂ ਦਾ ਆਪਣਾ ਪ੍ਰਿੰਟਿੰਗ ਦਾ ਕੰਮ ਹੈ ਅਤੇ ਕੁਛ ਵੀ ਸਾਨੂੰ ਚਾਹੀਦਾ ਹੁੰਦਾ ਤਾਂ ਸਾਨੂੰ ਉਸ ਚੀਜ਼ ਦੀ ਪ੍ਰਿੰਟਿੰਗ ਵੱਲੋਂ ਕੁਛ ਵੀ ਚਾਹੀਦਾ ਹੁੰਦਾ, ਦਿੱਕਤ ਨਹੀਂ ਆਉਂਦੀ ਅਤੇ ਟਾਈਮ ਟਾਈਮ 'ਤੇ ਸਾਨੂੰ ਇਹ ਸਲਾਹ ਵੀ ਦਿੰਦੇ ਰਹਿੰਦੇ ਨੇ।
ਜੀ ਜੀ
ਇੱਦਾਂ ਹੀ ਸਾਡੇ ਹੋਰ ਵੀ ਕਾਫੀ ਅੱਜ ਮੈਂਬਰਸ ਜੁੜੇ ਨੇ ਅਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹੀ ਕਹਿਣਾ ਚਾਹਾਂਗਾ ਕਿ ਸਾਡੀ ਸੰਸਥਾ ਨਾਲ ਜੁੜੋ, ਠੀਕ ਹੈ ਨੀ। ਤੁਹਾਨੂੰ DHIMAN CHANNEL 'ਤੇ ਸਾਡਾ ਨੰਬਰ ਮਿਲ ਜਾਏਗਾ। ਜੇ ਤੁਸੀਂ ਇਹਦੇ ਵਿੱਚ ਕੁਛ ਸੇਵਾ ਪਾਉਣਾ ਚਾਹੁੰਦੇ ਹੋ, ਆਪਣੇ ਵੱਲੋਂ ਸੇ ਤਨ ਮਨ ਧਨ ਨਾਲ ਜਿੱਦਾਂ ਵੀ ਸੇਵਾ ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਸਾਡਾ ਕੰਮ ਹੈ ਮੇਨ ਗਰੀਬਾਂ ਦੀ, ਚਾਈਲਡਸ ਦੀ, ਵੂਮੈਨਸ ਦੀ ਹੈਲਪ ਕਰਨਾ।
ਜੀ। ਇੱਕ ਵਾਰੀ ਆਪਣਾ ਨੰਬਰ ਵੀ ਮੈਂਸ਼ਨ ਕਰ ਦਿਓ ਤੇ ਪੂਰਾ ਪ੍ਰਾਈਸ ਇਹਦਾ।
ਅਤੇ ਮੇਰਾ ਈਸ਼ ਸ਼ਰਮਾ ਮੇਰਾ ਨਾਮ ਹੈ ਜੀ। ਮੇਰਾ ਨੰਬਰ ਹੈ nine eight one four zero six seven four double seven, nine eight one four zero six seven four double seven. ਦੂਜਾ ਨੰਬਰ ਸਾਡੇ ਪ੍ਰੈਜ਼ੀਡੈਂਟ ਨੇ ਰਿਤੇਸ਼ ਭਾਟੀਆ ਜੀ, ਉਹਨਾਂ ਦਾ ਨੰਬਰ ਹੈ nine eight seven six zero Three four five three nine, ਅਠਾਨਵੇਂ ਸੱਤ ਸੌ ਸੱਠ ਚੌਂਤੀ ਪੰਜ ਸੌ ਉਨਤਾਲੀ।
ਜੀ
ਅਤੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹੀ ਕਹਿਣਾ ਚਾਹਾਂਗਾ ਕਿ ਅੱਜ ਕੱਲ੍ਹ ਦੀ ਪੀੜ੍ਹੀ ਜਿੱਦਾਂ ਨਸ਼ਿਆਂ ਵੱਲ ਜਾ ਰਹੀ ਹੈ, ਉਹ ਇਹ ਕੰਮਾਂ ਨੂੰ ਛੱਡ ਕੇ ਕੋਈ ਧਾਰਮਿਕ ਕੰਮਾਂ ਦੇ ਵੱਲ ਜਾਂ ਕਿਸੇ ਐਨ ਜੀ ਓ ਨਾਲ ਜੁੜਨ ਤਾਂ ਉਹਨਾਂ ਨੂੰ ਅੱਛਾ ਮਹਿਸੂਸ ਹੋਏਗਾ ਔਰ ਉਸ ਪਾਸੇ ਉਹਨਾਂ ਦਾ ਧਿਆਨ ਵੀ ਨਹੀਂ ਜਾਏਗਾ ਅਤੇ ਪਰਮਾਤਮਾ ਸੁਣਦਾ, ਤੁਹਾਡੇ ਵਿਗੜੇ ਕੰਮ ਵੀ ਬਣਦੇ ਨੇ ਜੀ।
ਜੀ ਬਿਲਕੁਲ ਜੈ ਸ਼੍ਰੀ ਰਾਮ।
ਸ਼ੁਕਰੀਆ ਜੀ, ਜੈ ਸ਼੍ਰੀ ਰਾਮ।
ਹਾਂਜੀ ਬੱਗਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਾਂਜੀ, ਵੱਡੇ ਵੱਡੇ ਤੁਸੀਂ ਉਪਰਾਲੇ ਕਰ ਰਹੇ ਹੋ, ਸਮਾਜ ਨੂੰ ਸੇਧ ਦੇ ਰਹੇ ਹੋ ਤੇ ਜੋ ਬੱਚੇ ਨੇ ਨਾਲ ਤੁਹਾਡੇ ਜੁੜ ਰਹੇ ਨੇ, ਉਹ ਗਲਤ ਕੰਮਾਂ ਤੋਂ, ਗਲਤ ਰਾਹਾਂ ਤੋਂ ਵੀ ਦੂਰ ਜਾ ਰਹੇ ਨੇ ਤੇ ਧਾਰਮਿਕ ਕੰਮਾਂ ਦੇ ਵਿੱਚ ਲੱਗ ਰਹੇ ਨੇ।
ਸਾਰੀਆਂ ਗੱਲਾਂ ਬਿਲਕੁਲ ਠੀਕ ਹੈ, ਪਰ ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਔਰ ਆਪ ਜੀ ਦੇ ਚੈਨਲ ਦਾ ਬਹੁਤ ਹੀ ਧੰਨਵਾਦ ਕਰਨਾ ਚਾਹੁੰਦਾ ਕਿ ਜਦੋਂ ਵੀ ਕਦੀ ਮੈਨੂੰ ਤਾਂ ਛੱਡੋ, ਭਾਟੀਆ ਸਾਹਿਬ ਨੂੰ ਜਾਂ ਈਸ਼ ਜੀ ਨੂੰ ਜਾਂ ਕਿਸੇ ਵੀ ਚੰਡੀਗੜ੍ਹ 'ਚ ਕਿਸੇ ਨੂੰ ਵੀ ਜੇ ਆਪ ਜੀ ਦੇ ਚੈਨਲ ਦੀ ਅਗਰ ਜ਼ਰੂਰਤ ਪਈ ਤਾਂ ਆਪ ਜੀ ਵਿਦਇਨ ਵਨ ਮਿੰਟ ਹਾਜ਼ਰੀ ਔਰ ਕਦੀ ਵੀ ਨਾ ਨਹੀਂ ਆਪ ਜੀ ਨੇ ਕੀਤੀ। ਮੈਂ ਇੱਕ ਵਾਰ ਫਿਰ ਇਹ ਟ੍ਰਿਨਿਟੀ ਫਾਊਂਡੇਸ਼ਨ ਸੇਵਾ ਸੰਸਥਾ ਤਰਫੋਂ ਔਰ ਇੱਕ ਆਪਣੀ ਜਿਸ ਦਾ ਕਿ ਮੈਂ as a director Shri Ramlila committee parade ground sector seventeen, ਉਹਨਾਂ ਦੀ ਤਰਫੋਂ ਵੀ ਬਹੁਤ ਆਪ ਜੀ ਦਾ ਧੰਨਵਾਦ ਕਰਦਾ, ਕਿਉਂਕਿ ਆਪ ਇੱਕ ਬੁਲਾਵੇ ਤੇ ਹੀ ਹਾਜ਼ਰ ਹੋ ਜਾਂਦੇ ਹੋ। ਦੂਸਰੀ ਰਹੀ ਗੱਲ ਇਹ ਅੱਜ ਦੀ ਛਬੀਲ ਦੀ, ਇਹ ਈਸ਼ ਜੀ ਔਰ ਰਿਤੇਸ਼ ਭਾਟੀਆ ਜੀ ਔਰ ਇਧਰ ਸੰਤੋਸ਼ ਜੀ ਔਰ ਇਹਨਾਂ ਦੀ ਪੂਰੀ ਟੀਮ ਜਿਨ੍ਹਾਂ ਨੇ ਮਿਲ ਕੇ ਅੱਜ ਇੱਕ ਇਹ ਛਬੀਲ ਦਾ ਉਪਰਾਲਾ ਕੀਤਾ। ਇਸ ਤੋਂ ਪਹਿਲਾਂ ਇਹ ਕਈ ਧਾਰਮਿਕ ਜੈਸੇ ਲੰਗਰ ਔਰ ਕੱਪੜੇ ਵਗੈਰਾ ਵੰਡਣਾ, ਇਹ ਪ੍ਰਭੂ ਦਾ ਹੁਕਮ ਹੀ ਹੁੰਦਾ ਹੈ ਕਿ ਕੋਈ ਬੰਦਾ ਕਿਸੇ ਕਾਰਿਆਂ ਨਾਲ ਜੁੜਦਾ, ਨਹੀਂ ਤਾਂ ਅੱਜ ਕੱਲ੍ਹ ਕਿਸੇ ਕੋਲ ਵੀ ਕੋਈ ਟਾਈਮ ਨਹੀਂ ਹੈ।
ਜੀ।
ਜਦੋਂ ਉਹਦੀ ਇੱਛਾ ਹੁੰਦੀ ਹੈ ਤਾਂ ਹੀ ਇਹ ਕਾਰਜ ਹੁੰਦੇ ਆ। ਤਾਂ ਮੈਂ ਇਹਨਾਂ ਸਾਰੀ ਟੀਮ ਨੂੰ ਔਰ ਇਹਨਾਂ ਨੂੰ ਔਰ ਆਪ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਐਸੇ ਉਪਰਾਲੇ ਹਮੇਸ਼ਾ ਹੀ ਸ਼ਹਿਰ 'ਚ ਹੁੰਦੇ ਰਹਿਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਭਾਟੀਆ ਸਾਹਿਬ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਤੁਸੀਂ ਇਸ ਸੰਸਥਾ ਦੇ ਪ੍ਰੈਜ਼ੀਡੈਂਟ ਵੀ ਹੋ ਤੇ ਕਾਫੀ ਵਧੀਆ ਕੰਮ ਕਰ ਰਹੇ ਹੋ, ਇੱਕ ਸੇਧ ਵੀ ਦੇ ਰਹੇ ਹੋ, ਜੋ ਨਵੀਂ ਜਨਰੇਸ਼ਨ ਹੈ ਉਹਨੂੰ ਇੱਕ ਸਿੱਖਿਆ ਵੀ ਮਿਲ ਰਹੀ ਹੈ।
ਦੇਖੋ, ਮੈਂ ਆਲਰੇਡੀ ਦਸ ਸਾਲ ਤੋਂ ਪਹਿਲੇ ਕਰ ਰਿਹਾ ਸੀ ਸੇਵਾ ਤੇ ਛੋਟੇ ਛੋਟੇ ਕੰਮ ਕਰ ਰਹੇ ਸੀ ਅਸੀਂ ਸੇਵਾ ਦੇ, ਤੇ ਮੈਂ ਕਿਹਾ ਕਿ ਇਕੱਲਾ ਮੈਂ ਐਵੇਂ ਕਰ ਰਿਹਾ, ਤਾਂ ਮੈਂ ਇੱਕ ਛੋਟੀ ਜਿਹੀ ਆਪਣਾ ਟੀਮ ਬਿਲਡ ਕੀਤੀ।
ਜੀ
ਇਕੱਲਾ ਆਪਾਂ ਥੋੜ੍ਹਾ ਕੰਮ ਕਰ ਸਕਦੇ ਹਾਂ, ਸਾਰੇ ਮਿਲ ਕੇ ਬਹੁਤ ਵਧੀਆ ਕੰਮ ਕਰ ਸਕਦੇ ਹੈਗੇ ਹਾਂ। ਤੇ ਅੱਜ ਅਸੀਂ ਉਹਦਾ ਹੀ ਆਪਣਾ ਫੋਰਥ ਇਵੈਂਟ ਅੱਜ ਲਗਾਇਆ ਹੈ, ਲੱਸੀ ਔਰ ਫਲਾਂ ਦਾ ਵਿਤਰਨ ਕੀਤਾ ਹੈ ਅਸੀਂ ਇਕਤਾਲੀ ਸੈਕਟਰ ਦੇ ਵਿੱਚ, ਜਿਹਦੇ ਵਿੱਚ ਅਸੀਂ ਹਰਦੀਪ ਜੀ ਨੂੰ, ਜਿਹੜੇ ਇੱਧਰ ਦੇ ਕਾਉਂਸਲਰ ਹੈਗੇ ਆ, ਉਹਨਾਂ ਨੂੰ ਬੁਲਾਇਆ ਸੀ ਕਿ ਉਹ ਆ ਕੇ ਇੱਥੇ ਸ਼ੁਰੂਆਤ ਕਰਨ, ਤੇ ਉਹ ਸਾਡੀ ਇੱਕ ਆਵਾਜ਼ 'ਤੇ ਇੱਥੇ ਹਾਜ਼ਰ ਹੋ ਗਏ।
ਜੀ
ਸਾਨੂੰ ਬੜਾ ਵਧੀਆ ਲੱਗਿਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। ਮੈਂ ਆਪਣੀ ਪੂਰੀ ਟੀਮ ਦਾ ਪੂਰਾ ਮਤਲਬ ਇਹਨਾਂ ਨੇ ਸਹਿਯੋਗ ਦਿੱਤਾ ਹੈ। ਇੰਨੇ ਦਿਨਾਂ ਤੋਂ ਲੱਗੇ ਹੋਏ ਆ ਇਸ ਪੂਰੀ ਟੀਮ ਸਾਡੀ। ਇੱਕ ਤੋਂ ਛੋਟੇ ਛੋਟੇ ਇਹਦੇ 'ਚ ਇੰਨੇ ਕੰਮ ਹੁੰਦੇ ਹੈਗੇ ਆ ਕਰਨ ਵਾਲੇ ਕਿ ਇੱਕ ਬੰਦਾ ਨਹੀਂ ਕਰ ਸਕਦਾ ਉਹਨੂੰ।
ਜੀ, ਨਹੀਂ ਕਰ ਸਕਦਾ ਜੀ।
ਹਾਂ, ਤੇ ਮੈਂ ਪੂਰੀ ਆਪਣੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਾਰਜਕ੍ਰਮ ਨੂੰ ਬਹੁਤ ਸਫਲ ਬਣਾਇਆ, ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅੱਗੇ ਵੀ ਇਹੋ ਜਿਹੇ ਹੋਰ ਕੰਮ ਵਧੀਆ ਕਰੀਏ ਜਿਹੜੇ ਕਿ ਸਮਾਜ ਦੇ ਲਈ ਜ਼ਰੂਰੀ ਹੈਗੇ ਹੈ।
ਜੀ।
Thank you ਜੀ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
जय सिया राम।
ਕੀ ਨਾਮ ਹੈ ਜੀ ਆਪਣਾ?
संतोष।
ਜੀ ਸੰਤੋਸ਼ ਜੀ, ਤੁਸੀਂ ਬੜੀ ਸੇਵਾ ਕਰਦੇ ਦੇਖੇ ਗਏ ਆ ਇੱਥੇ, ਬੜੀ ਸੇਵਾ ਭਾਵਨਾ ਦੇ ਨਾਲ ਤੁਸੀਂ ਲੱਗੇ ਹੋਏ ਸੀ। ਸੋ ਇਸ ਤਰ੍ਹਾਂ ਦੀਆਂ ਸੇਵਾ ਤੁਸੀਂ ਹੋਰ ਵੀ ਕਰਦੇ ਰਹਿੰਦੇ ਹੋ?
हाँ जी, ऐसे ही करते रहते हैं हम। कीर्तन मंडली है, कभी की उसमें लंगर लगाते हैं, कभी गरीबों को कुछ बांटते हैं।
ਜੀ
तो मतलब ये सेवा हमारी चलती रहती है।
ਜੀ
काफ़ी साल से मैं करती आ रही हूँ ये सेवा। अब सर के साथ जुड़ के और भी अच्छा लग रहा है कि हम इस सेवा में लगे हैं।
ਅੱਛਾ ਜੀ। ਜੀ
इसमें भी काफ़ी गरीबों को कपड़े बांटे हैं, लंगर लगवाया है। अब ये छबील का किया, आगे पौधों का काम करने जा रहे हैं, जैसे सड़कों पे पौधे लग रहे हैं, पार्कों में पौधे लग रहे हैं। तो मैं ये कहती हूँ भाई हमारी जितनी भी टीम है, सारी टीम सारी टीम के साथ बहुत अच्छा लगता है आके। वैसे भी मैं सरकारी जॉब करती हूँ, हमारे संत लाल जी हैं, ये सरकारी जॉब है, पूनम जी ये भी सरकारी जॉब पे हैं। तो इनके साथ मिल के, भाटिया सर हैं, बग्गा सर हैं, इनके सबके साथ मिल के बहुत अच्छा लगता है कि चलो किसी गरीबों की हम सेवा कर पाए हैं।
ਜੀ। ਕੀਰਤਨ ਮੰਡਲੀ ਦੀ ਗੱਲ ਕੀਤੀ ਹੈ, ਕਿਹੜੀ ਕੀਰਤਨ ਮੰਡਲੀ ਨਾਲ ਤੁਸੀਂ ਜੁੜੇ?
जगदम्बा कीर्तन मंडली है, इकतालीस सी चंडीगढ़, इकतालीस सी में।
ਜੀ, ਕਿੱਥੇ ਹੈ ਇਹ? ਜੀ, ਇਕਤਾਲੀ ਜੀ, ਠੀਕ ਹੈ ਜੀ।
हाँ जी।
ਸੋ ਦੋ ਸ਼ਬਦ ਕਿਸੇ ਵੀ ਭਜਨ ਦੇ ਸੁਣਾ ਦਿਓ।
जय देवा मेरी जय देवा, मिल पील दा अमृत मेवा, ओ मैया दर जान वालिया, ओ मैया दर जान वालिया। हाँ, जित्थे छाला नी उत्थे छाला, लेके जाइयो कमल छाला, के उत्थे बड़ी ठंड होंदी वे, के उत्थे बड़ी ठंड होंदी है। जय सिया राम।
ਜੈ ਜੈ ਸ਼੍ਰੀ ਰਾਮ।
जय श्री राम।
ਕੀ ਨਾਮ ਹੈ ਤੁਹਾਡਾ?
पूनम।
ਜੀ, ਸੋ ਤੁਸੀਂ ਵੀ ਇਸ ਸੰਸਥਾ ਦੇ ਨਾਲ ਜੁੜੇ ਹੋਏ ਆ?
हाँ जी सर, मैं अभी नई आई हूँ इस संस्था में, मुझे अच्छा लगा। मैंने इनको देखा, सेवा भाव इनका बहुत अच्छा था। फिर मैंने सोचा कि मुझे भी इसमें बढ़ना चाहिए आगे।
जी, अच्छे काम से जुड़ना चाहिए तो अच्छे रहेंगे।
हाँ जी, हाँ जी।
जी, तो आपका ये पहला फंक्शन है इनके साथ?
हाँ जी, मेरे मेरा पहला फंक्शन है।
जी, आपने सेवा खूब की?
हाँ जी, बहुत अच्छा लगा मुझे सेवा करके आज। बहुत मन को तसल्ली हुई कि भाई मैंने इतने सेवा भाव से ये काम किया।
जी, जय श्री
हाँ जी, जय श्री राम।
ਰਾਮ।
जय श्री राम।
ਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
सर, मेरा नाम संतलाल है, मैं सेक्टर इकतालीस का निवासी हूँ।
ਜੀ ਜੀ।
हाँ जी
ਸੋ ਤੁਸੀਂ ਇਹਨਾਂ ਨਾਲ ਕਦੋਂ ਤੋਂ ਜੁੜੇ ਹੋ?
सर, ऐसा है कि पिछले तीस साल से रितेश भाटिया जी मेरे मित्र हैं और इनकी जो चंडीगढ़ ट्राई सिटी फाउंडेशन सेवा है, बहुत ही बहुत ही प्रकार की सेवाएं करती हैं, जैसे कि ट्री प्लांटेशन, युवाओं की सेवा करना, बच्चों की सेवा करना, महिलाओं की सेवा करना।
ਜੀ
तो आज इन्होंने यहाँ छबील सेवा लगाई थी, जिसमें कि छबील सेवा में मुख्य अतिथि सरदार हरदीप सिंह जी रहे यहाँ के पार्षद, और उन्होंने बड़ा टाइम भी दिया और यहाँ अच्छे से प्रोग्राम भी अटेंड करवाया।
ਜੀ।
उसके रितेश भाटिया जी ने बड़ी सेवा करी थी यहाँ पर।
ਹਾਂਜੀ।
यहाँ पर छबील की सेवाएं जैसे कि बनाना और अपना वेरका के वेरका की लस्सियाँ हो गई और दूसरी और रूह अफ़ज़ा की छबील सेवा भी की गई है।
ਹੂੰ, ਵੇਰਕਾ ਕੀ ਲੱਸੀ। ਜੀ।
ये बहुत ही मेरे मित्र बहुत ही होनहार रितेश भाटिया जी हैं और इन्होंने आगे भी काफ़ी कैंप लगाने हैं, जैसे कि हम प्लानिंग करते रहते हैं।
ਜੀ।
और मैं आशा करता हूँ कि आगे भी तरक्की करते रहें इस तरह। और आपका भी बड़ा धन्यवाद करता हूँ कि हर जगह आप आपकी रस पहुँचती है, समय से पहुँचती है और अच्छी न्यूज़ लगाती है और हमेशा सच का साथ देती है। आपका तहे दिल से धन्यवाद।
Thank you, ਸ਼ੁਕਰੀਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਸੁਨੀਤਾ ਸਰ।
ਜੀ, ਸੋ ਬੜੀ ਸੇਵਾ ਭਾਵਨਾ ਦੇ ਨਾਲ ਤੁਸੀਂ ਅੱਜ ਸੇਵਾ ਵੀ ਕੀਤੀ ਹੈ, ਕੀ ਕਹੋਗੇ ਤੇ ਸੰਸਥਾ ਬਾਰੇ ਕੀ ਕਹੋਗੇ, ਐਸੇ ਉਪਰਾਲਿਆਂ ਬਾਰੇ ਕੀ ਕਹੋਗੇ?
ਹਾਂਜੀ। ਹਾਂਜੀ ਸਰ। ਹਾਂਜੀ ਸਰ, ਇਹ ਮੇਰਾ ਫਸਟ ਮਤਲਬ ਕਿ ਅਵਸਰ ਆ ਇਸ ਸੇਵਾ 'ਚ ਭਾਗ ਲੈਣ ਦਾ।
ਹਾਂਜੀ।
ਵੈਸੇ ਮੈਨੂੰ ਬਹੁਤ ਅੱਛਾ ਲੱਗਦਾ ਹੈ ਜਿਹੜੀ ਮਤਲਬ ਕਿ ਇੱਦਾਂ ਸੇਵਾ ਹੋਵੇ, ਮਤਲਬ ਕਿ ਹੈਲਪ ਕਰਨੀ ਹਰ ਤਰ੍ਹਾਂ ਨਾਲ।
ਜੀ। ਹਾਂਜੀ।
ਅਤੇ ਮੈਂ ਸਰ ਦਾ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹਨੇ ਉਹਨਾਂ ਨੇ ਮੈਨੂੰ ਇਸ ਸੰਸਥਾ ਨਾਲ ਜੋੜਿਆ ਔਰ ਮੈਨੂੰ ਇਹ ਮੌਕਾ ਦਿੱਤਾ।
ਜੀ। ਹਾਂਜੀ।
ਹਾਂਜੀ, ਧੰਨਵਾਦ।
ਤਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
जय श्री राम, जय श्री श्याम।
ਸੋ ਤੁਸੀਂ ਬੜੀ ਸੇਵਾ ਕੀਤੀ ਹੈ, ਸਵੇਰ ਦੇ ਅਸੀਂ ਦੇਖ ਰਹੇ ਹਾਂ ਤੁਸੀਂ ਲੱਗੇ ਹੋਏ ਆ, ਭੱਜ ਨੱਠ ਸਾਰਾ ਪ੍ਰੋਗਰਾਮ, ਮਤਲਬ ਕਿ ਇੱਕ ਬੜੀ ਸੇਵਾ ਭਾਵਨਾ ਤੁਹਾਡੇ ਦਿਲ ਦੇ ਵਿੱਚ।
ये सर हमें बहुत अच्छा लगता है ये सेवा करना, कहीं पे भी कोई कार्य हो। और जो हमारी ये संस्था है जिससे हम जुड़े हुए हैं रितेश भाटिया जी जी के सर साथ, तो मैं यही कहना चाहूँगी कि मैं बहुत आभारी हूँ सर की कि इन्होंने हमें ये मार्ग दिखाया है, क्योंकि अकेली मैं कुछ नहीं कर सकती थी, लेकिन मेरी कीर्तन मंडली इनके साथ जुड़ी है, उससे मुझे बड़ा अच्छा लगा कि इन्होंने हमें इस रास्ते पे चलाया।
ਜੀ। ਕੁਛ ਨਹੀਂ ਕਰ ਸਕਦੇ। ਜੀ। ਜੀ।
आज तक सोचा सोचा था कि कुछ करूँगी, पर इनके साथ रह के मुझे बड़ा अच्छा लगा। ये छोटे छोटे कार्य करना, पहले हमने सोलह सेक्टर में लंगर लगाया, उससे पहले कपड़े बांटे और फिर हम यहाँ पे छबील लगाई।
ਜੀ।
और बस मेरी यही प्रार्थना है प्रभु जी से कि हमें आगे भी यही हिम्मत दे और साहस दे कि हम आगे भी अच्छे कार्य करते रहे। और मैं बहुत बहुत आभारी हूँ रितेश भाटिया जी का, जो हमें इस संस्था से जोड़ के हमें लेके चल रहे हैं।
ਜੀ। जी। जी, कीर्तन मंडली कौन सी आपकी?
बस जय। हमारी जगदम्बा कीर्तन मंडली है फोर्टी वन सी की।
जगदम्बा, जो मैंने बोला जी, तो आप भी सुना दो दो शब्द।
हाँ जी। जय श्री श्याम। हारा हूँ बाबा पर तुझ पे भरोसा है, हारा हूँ बाबा पर तुझ पे भरोसा है, जीतूंगी एक दिन मेरा दिल ये कहता है, मेरे माझी बन जाओ, मेरी नाव चला जाओ, बेटी को बाबा श्याम अब गले लगा जाओ, हारा हूँ बाबा पर तुझ पे भरोसा है, जीतूंगी एक दिन मेरा दिल ये कहता है। जय श्री श्याम। सबकी रक्षा करना प्रभु, सबका भला करना और हमें हिम्मत देना कि हम आगे भी ये कार्य करते रहे और हमारी सारी संस्था की शरीर से, अच्छे मन से, तन से, धन से हम इसी इसी प्रार्थना के साथ यहाँ पे जुड़े रहे। बोलना कुछ नहीं आता, बाकी धन्यवाद।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਜੀ, ਸੋ ਤੁਸੀਂ ਵੀ ਇਹ ਸੰਸਥਾ ਦੇ ਨਾਲ ਜੁੜੇ ਆ, ਕਦੋਂ ਕਦੇ ਜੁੜੇ ਹੋਏ ਹੋ?
ਸਰ, ਮਤਲਬ ਪਿਛਲੇ ਡੇਢ ਦੋ ਸਾਲਾਂ ਤੋਂ ਮੈਂ ਸੰਸਥਾ ਨਾਲ ਜੁੜਿਆ ਜੀ।
ਜੀ।
ਤੇ ਚੰਗਾ ਲੱਗਦਾ ਜੀ ਵੀ ਅੱਜ ਕੱਲ੍ਹ ਜਿੱਦਾਂ ਦਾ ਮਾਹੌਲ ਹੈਗਾ, ਲੋਕ ਆਪਦੇ ਸੈਲਫ ਸੈਂਟਰਡ ਹੋਏ ਫਿਰਦੇ ਨੇ, ਆਪਣੇ ਤੋਂ ਅੱਗੇ ਫਾਲਤੂ ਕਿਸੇ ਦੇ ਬਾਰੇ ਸੋਚਦੇ ਨਹੀਂ ਹੈ।
ਹਾਂਜੀ,
ਤੇ ਇਹ ਬਹੁਤ ਅੱਛੀ ਪਹਿਲ ਹੈ, ਬਹੁਤ ਅੱਛੀ ਸੋਚ ਹੈ ਵੀ ਜੋ ਟ੍ਰਿਨਿਟੀ ਫਾਊਂਡੇਸ਼ਨ ਨੇ ਆ ਮਤਲਬ ਵੀ ਕਦਮ ਚੁੱਕਿਆ ਵੀ ਗਾਹੇ ਬਗਾਹੇ ਜਿੱਦਾਂ ਵੀ ਹੋਏ ਆਪਾਂ ਲੋਕਾਂ ਦਾ ਭਲਾ ਕਰੀਏ, ਲੋਕਾਂ ਦੇ ਫਾਇਦੇ ਬਾਰੇ ਕੁਛ ਕੰਮ ਕਰੀਏ।
ਹਾਂਜੀ, ਸੋ ਇਹੋ ਜਿਹੇ ਉਪਰਾਲੇ ਹੋਣਗੇ ਤਾਂ ਸਮਾਜ ਦੇ ਵਿੱਚ ਕੋਈ ਨਾ ਕੋਈ ਸੁਧਾਰ ਵੀ ਆ ਸਕਦਾ।
ਬਿਲਕੁਲ ਆਏਗਾ ਜੀ, ਇਸ 'ਚ ਕੋਈ ਦੋ ਰਾਏ ਨਹੀਂ ਹੈਗੀ। ਜੇ ਆਪਾਂ ਕਿਤੇ ਚੰਗੀ ਰਾਹ ਵੱਲ ਸੋਚਾਂਗੇ, ਤੁਰੇਂਗੇ ਤਾਂ ਜੀ ਬਿਲਕੁਲ ਫਰਕ ਪਏਗਾ, ਸਮਾਜ ਸਮਾਜ ਦੀ ਸੋਚ ਦਾ ਫਰਕ ਪਏਗਾ ਜੀ।
ਜੀ, ਜੈ ਸ਼੍ਰੀ
ਜੈ ਸ਼੍ਰੀ ਰਾਮ ਸਰ, ਜੈ ਸ਼੍ਰੀ ਰਾਮ, ਧੰਨਵਾਦ।
ਅਹ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਕੀ ਨਾਮ ਹੈ ਵੀਰ ਜੀ?
ਅ, ਸੌਰਵ ਸ਼ਰਮਾ ਜੀ।
ਜੀ, ਕੀ ਕਹੋਗੇ ਇਹ ਸੰਸਥਾ ਦੇ ਵੱਲੋਂ, ਤੁਹਾਡੇ ਵੱਲੋਂ ਜੇ ਇੱਕ ਵਧੀਆ ਉਪਰਾਲੇ ਕੀਤੇ ਜਾਂਦੇ?
ਅੱਜ ਜੀ ਬਹੁਤ ਵਧੀਆ ਲੱਗਿਆ ਸਰ ਇਹ ਪ੍ਰੋਗਰਾਮ ਦੇਖ ਕੇ ਆ ਕੇ ਇੱਥੇ। ਈਸ਼ ਭਾਜੀ ਨੇ ਸਾਨੂੰ ਸਹਿਯੋਗ ਦਿੱਤਾ ਕਿ ਅਸੀਂ ਆਏ, ਸੇਵਾ ਕੀਤੀ ਹੈ ਤੇ ਇਹਨਾਂ ਨੇ ਦੱਸਿਆ ਕਿ ਕਾਫੀ ਜ਼ਿਆਦਾ ਮਤਲਬ ਸੰਸਥਾ ਕੰਮ ਕਰ ਰਹੀ ਹੈ, ਮੈਡੀਕਲ ਦੇ ਉੱਤੇ ਵੀ ਕੰਮ ਕਰ ਰਹੀ ਹੈ, ਹੋਰ ਚੀਜ਼ਾਂ ਉੱਤੇ ਵੀ ਕੰਮ ਕਰ ਰਹੀ ਹੈ। ਅਸੀਂ ਵੀ ਅੱਗੇ ਸਹਿਯੋਗ ਦੇਵਾਂਗੇ ਨਾਲ, ਜੋ ਸਾਡੇ ਨਾਲ ਹੋਇਆ, ਸਾਡੀ ਟੀਮ ਵੀ ਕੰਮ ਕਰੇਗੀ ਨਾਲ। ਮਤਲਬ ਬਹੁਤ ਵਧੀਆ ਕੰਮ ਦੇ ਵਿੱਚ ਅਸੀਂ ਸਹਿਯੋਗ ਦੇ ਰਹੇ ਹਾਂ। ਅੱਗੇ ਪਰਮਾਤਮਾ ਵਧੀਆ ਰੱਖੇ।
ਇਹ ਵੀ ਸਾਡੀ ਸੰਸਥਾ ਨਾਲ ਇਸ ਵਾਰ ਜੁੜੇ ਨੇ। ਵੈਸੇ ਇਹ ਵੀ ਬਹੁਤ ਸਾਰੇ ਇੱਦਾਂ ਦੇ ਅ, ਭ- ਲੋਕ ਭਲਾਈ ਵਾਲੇ ਕੰਮ ਕਰਦੇ ਰਹਿੰਦੇ ਨੇ, ਛਬੀਲ ਲਗਾਉਣਾ, ਸ਼ਿਵਰਾਤਰੀ 'ਤੇ ਲੰਗਰ ਲਗਾਉਣਾ, ਆਪਾਂ ਇਹਨਾਂ ਨਾਲ ਵੀ ਜੁੜੇ ਹੋਏ ਨੇ, ਠੀਕ ਹੈ।
ਜੀ ਜੀ
ਪਰ ਉਹ ਕੋਈ ਐਨ ਜੀ ਓ ਨਹੀਂ ਹੈ, ਉਹ ਆਪਣੇ ਵੱਲੋਂ ਹੀ ਇਹ ਕਰਦੇ ਨੇ, ਲੇਕਿਨ ਇਸ ਵਾਰ ਪਹਿਲੀ ਵਾਰ ਐਨ ਜੀ ਓ ਨਾਲ ਜੁੜੇ ਨੇ ਅਤੇ ਇਹ ਕਿੱਦਾਂ ਲੱਗਿਆ ਇਹਨਾਂ ਨੂੰ ਜੁੜ ਕੇ, ਇਹ ਤੋਂ ਇਹ ਹੀ ਦੱਸਣਗੇ।
ਹਾਂਜੀ, ਕਿਵੇਂ ਲੱਗਿਆ ਜੀ ਇਹਨਾਂ ਦੇ ਨਾਲ?
ਬਹੁਤ ਵਧੀਆ ਸਰ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਹਾਂਜੀ
ਅਸੀਂ ਇੰਡੀਵਿਜੂਅਲ ਕਰਦੇ ਸੀਗੇ, ਅੱਜ ਕਾਫੀ ਲੋਕਾਂ ਨੂੰ ਮਿਲੇ ਆ, ਨਵਿਆਂ ਨੂੰ ਦੇਖਿਆ ਕਿ ਲੋਕੀ ਕਿੱਦਾਂ ਸਹਿਯੋਗ ਨਾਲ ਕੰਮ ਕਰਦੇ ਨੇ ਤੇ ਬਹੁਤ ਅੱਛਾ ਲੱਗਿਆ ਜੀ।
ਜੀ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
सर, मेरा नाम राजकुमार यादव है जी।
ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੋ ਇਹ ਟ੍ਰਿਨਿਟੀ ਸੇਵਾ ਫਾਊਂਡੇਸ਼ਨ ਦੇ ਵੱਲੋਂ ਇੱਕ ਸਨਮਾਨ ਚਿੰਨ੍ਹ ਦਿੱਤਾ ਗਿਆ, ਤੁਹਾਡਾ ਸਨਮਾਨ ਕੀਤਾ ਗਿਆ।
हाँ जी, हाँ जी, धन्य सर, इसके लिए मैं सभी का बहुत बहुत धन्यवाद करता हूँ, स्पेशली रितेश कुमार जी का और अपना ईश जी का।
ਕੀ ਕਹੋਗੇ ਇਹਨਾਂ ਬਾਰੇ?
ईश और रितेश से मेरी जान पहचान लगभग पच्चीस साल पुरानी है।
ਜੀ।
और जब ये मैंने ये चिकन कुकड़ू को स्टार्ट किया, मैंने इनसे भी काफ़ी मतलब हेल्प मांगी, जैसे भी इन्होंने अपनी तरफ से पूरी कोशिश की। उसके बाद इन्होंने बोला कि यार हमने ये एक संस्था रजिस्टर्ड की है। मैंने कहा यार बहुत अच्छी बात है, अच्छा काम है, करना चाहिए। तो इन्होंने फिर मुझे बोला कि हम यहाँ पे एक मतलब अब गर्मी का टाइम चल रहा है, छबील लगाना चाहते हैं, थोड़े सेवा करना चाहते हैं। मैंने कहा कोई बात नहीं भाई साहब, जो हो सकेगा हम भी सेवा में योगदान करेंगे। अच्छा काम कर रहे हैं, अच्छा काम करने वालों की हमेशा ऊपर वाला भी मदद करता है। जैसे तैसे जो बजे हमसे हो सकता है या जो हमारे सहयोगियों से हो सकता है, सब थोड़ी बहुत ही करके इनकी हेल्प करते रहते हैं। मैं बस ऊपर वाले से यही दुआ करता हूँ कि इसी तरह ये अच्छे काम करते रहें, हम भी जो होगा पाँच दस पैसा जो भी होगा सहयोग करते रहेंगे और भगवान की दया से काम काम चलता रहेगा। बस इसी हिसाब के साथ सभी का धन्यवाद और इसके लिए स्पेशली धन्यवाद, क्योंकि मैं छोटा सा इंसान हूँ, इसके कोई काबिल नहीं हूँ, लेकिन जो भी इन्होंने मान सम्मान किया है इनका सबका बहुत बहुत धन्यवाद, शुक्रगुजार है।
DHIMAN ਜੀ, ਇੱਕ ਗੱਲ ਦੱਸਦੇ ਹੋਏ ਮੈਨੂੰ ਹੋਰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸੰਸਥਾ ਦੇ ਕੰਮ ਨੂੰ ਦੇਖਦੇ ਹੋਏ ਰਾਜਕੁਮਾਰ ਜੀ ਨੇ ਇਹ ਜਿੰਨੇ ਵੀ ਸਾਡੇ ਪੰਦਰਾਂ ਵੀਹ ਪੱਚੀ ਮੈਂਬਰ ਨੇ, ਇਹਨਾਂ ਨੇ ਅੱਜ ਖਾਣੇ ਦਾ ਇੰਤਜ਼ਾਮ ਵੀ ਕੀਤਾ ਹੋਇਆ ਆਪਣੇ ਵੱਲੋਂ।
ਜੀ। ਅੱਛਾ ਜੀ, ਵਾਹ ਜੀ, ਤਾੜੀਆਂ।
ਰਾਜੂ ਜੀ ਲਈ ਤਾੜੀਆਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।